ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿੰਡ ਮੰਡੀ ਖੁਰਦ ਕਰਾਹਾ ਡਿਲੀਵਰ ਕਰਾ ਰਹੇ ਹਾਂ ਜੀ। ਕੁਛ ਕੁ ਦਿਨ ਪਹਿਲਾਂ ਆਪਾਂ ਖਾਲਸਾ ਏਡ ਸਕੀਮ ਦੇ ਵਿੱਚ ਉੱਥੇ ਕਰਾਹਾ ਡਿਲੀਵਰ ਕਰਾਇਆ ਸੀ, ਸਪੈਸ਼ਲ ਹੈਵੀ ਮਾਡਲ ਵਾਲਾ। ਸੋ ਬਾਈਆਂ ਨੇ ਉਸ ਕਰਾਹ ਨੂੰ ਦੇਖ ਕੇ ਆਪਾਂ ਨੂੰ ਕਿਹਾ, ਬਾਈ ਜੀ ਸਾਨੂੰ ਇੱਕ ਮੀਡੀਅਮ ਸਾਈਜ਼ ਦਾ, ਦਰਮਿਆਨੇ ਸਾਈਜ਼ ਦਾ, ਦਰਮਿਆਨੇ ਜਿਹੇ ਵਜਨ ਦਾ ਕਰਾਹਾ ਤੁਸੀਂ ਰੈਡੀ ਕਰਕੇ ਦਿਓ। ਸੋ ਬਾਈ ਆਪਣੇ ਕੋਲੇ ਪਹੁੰਚੇ ਸੀ, ਬਾਈਆਂ ਨੂੰ ਆਪਾਂ ਆਫਰ 'ਤੇ ਕਰਾਹਾ ਦਿੱਤਾ ਬਾਈ। ਰੇਟ ਵੀ ਇਹਦਾ ਜਾਇਜ਼ ਹੀ ਆ ਕਰਾਹੇ ਦਾ। ਢਾਈ ਇੰਚੀ, ਚਾਰ ਇੰਚੀ, ਢਾਈ ਸੌ ਤਲੀ ਵਧੀਆ ਛੁਰੀ ਲੱਗੀ ਆ। ਬਾਕੀ ਐਨ ਫੁੱਲ ਐਨ ਮਜ਼ਬੂਤ ਕਰਾਹ ਗਾ। ਇੱਕ ਕੁਆਂਟਲ ਪੈਂਹਠ ਸੱਤਰ ਕਿੱਲੋ ਕਰਾਹੇ ਦਾ ਵਜਨ ਹੈਗਾ। ਬਾਕੀ ਜੇ ਸਾਈਜ਼ ਦੀ ਗੱਲ ਕਰੀਏ, ਸਾਈਜ਼ ਇਹਦਾ ਅੱਠ ਫੁੱਟ ਤੇ ਛੱਬੀ ਇੰਚੀ ਆ, ਜਿਹਨੂੰ ਆਪਾਂ ਸਟੈਂਡਰਡ ਸਾਈਜ਼ ਕਰਾਹ ਵੀ ਕਹਿ ਦਿੰਦੇ ਆ ਬਾਈ। ਬਹੁਤ ਵਧੀਆ ਫੁੱਲ ਐਂਡ ਹੈਵੀ ਕਰਾਹ ਬਣਿਆ ਹੋਇਆ ਹੈਗਾ। ਬਾਕੀ ਅੱਠ ਸੌ ਪਚਵੰਜਾ ਟਰੈਕਟਰ ਸੀ ਬਾਈਆਂ ਕੋਲੇ, ਉਸ ਹਿਸਾਬ ਨਾਲ ਮੇਨਟੇਨ ਰੱਖਿਆ ਹੋਇਆ ਕਰਾਹੇ ਨੂੰ। ਬਾਕੀ ਬਾਈ ਜੀ, ਤੁਸੀਂ ਵੀ ਕਰਾਹਾ ਆਪਣੇ ਤੋਂ ਬਣਵਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, Mr labh singh, ਤਲਵੰਡੀ ਸਾਬੋ ਰੋਡ, ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ। ਬਾਕੀ ਬਾਈ ਸਕਰੀਨ 'ਤੇ ਚੱਲਦਾ ਨੰਬਰ ਆ, ਕਰਾਹੇ ਦੇ ਰਿਗਾਰਡਿੰਗ ਕੋਈ ਤੁਸੀਂ ਜਾਣਕਾਰੀ ਚਾਹੁੰਦੇ ਹੋ ਜਾਂ ਕਰਾਹਾ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਾਲ ਕਰਕੇ ਤੁਸੀਂ ਕਰਾਹਾ ਬੁੱਕ ਕਰ ਸਕਦੇ ਹੋ। ਜ਼ਰੂਰ ਸੇਵਾ ਦਾ ਦਿਓ ਮੌਕਾ ਤੇ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਸ।